ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਜੇ ਐਡੀ ਇਹ ਸਕੀਮ ਚੰਗੀ ਆ ਤੇ ਮੁੱਖ ਮੰਤਰੀ ਆਪਦੇ ਪਿੰਡ ਤੋਂ ਸ਼ੁਰੂ ਕਰ ਦੇਣ। ਪਹਿਲਾਂ ਸਤੌਜ ਪਿੰਡ ਨੂੰ ਅਰਬਨ ਸਟੇਟ ਬਣਾ ਲੈਣ ਉਹ, ਨਾਲੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਜੁੱਤੀਆਂ ਕਿੱਥੋਂ ਪੈਣੀਆਂ ਸ਼ੁਰੂ ਹੁੰਦੀਆਂ। ਅਸੀਂ ਲੋਕਾਂ ਨੇ ਇਹਦੇ ਤੇ ਇਤਬਾਰ ਕਰਿਆ, ਇਹ ਬੰਦੇ ਨੇ ਕੀ ਕਰਿਆ? ਸਾਡੇ ਗਲਾਵੇਂ ਨੂੰ ਹੱਥ ਪਾ ਲਿਆ, ਸਾਡੀ ਮਾਂ ਨੂੰ ਹੱਥ ਪਾ ਲਿਆ ਜ਼ਮੀਨ ਨੂੰ। ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ। ਭਗਵੰਤ ਮਾਨ ਆਪਦਾ ਹਲਕਾ ਤਾਂ ਭੁੱਲ ਜਾਏ, ਇਹ ਦਿੱਲੀ ਤੋਂ ਵੀ ਕਿਤੇ ਦੀ ਕਿਤੇ ਪਰੇ ਮਾਰਨਾ ਲੋਕਾਂ ਨੇ ਚੱਕ ਕੇ।
ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਲੋਕ ਹੈ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਤੁਹਾਨੂੰ ਗੁੰਮਰਾਹ ਕੀਤਾ ਕਿਸੇ ਨੇ?
ਸਾਨੂੰ ਕੌਣ ਗੁੰਮਰਾਹ ਕਰ ਦੇਗਾ? ਇਹ ਹਾਇਰ ਸੈਕੰਡਰੀ ਪਾਸ ਬੰਦਾ, ਅਸੀਂ ਬੀਏ ਐਮਏ ਬੰਦੇ ਆ ਪਾਸ ਹੈ, ਤੇਤੀ ਤੇਤੀ ਸਾਲ ਦੀ ਸਾਡੀ ਸਰਵਿਸ ਹੈ ਸਰਕਾਰੀ, ਅਸੀਂ ਅਨਪੜ੍ਹ ਲੋਕ ਆ ਕਿਤੇ। ਇਹਦਾ ਕੀ ਹੱਕ ਹੈ? ਪੰਜ ਸਾਲ ਵਾਸਤੇ ਇਲੈਕਟ ਹੋ ਕੇ ਆਇਆ ਵੀ ਤੂੰ ਸਾਡਾ ਭਾਗ ਲਿਖਣ ਵਾਲਾ, ਤੂੰ ਕੌਣ ਹੋਣਾ ਸਾਡੀ ਕਿਸਮਤ ਲਿਖੇਗਾ? ਡੇਢ ਸਾਲ ਬਾਅਦ ਤੇਰੀ ਅਸੀਂ ਲਿਖਾਂਗੇ ਕਿਸਮਤ। ਅਵਾਰਾ ਡੰਗਰਾਂ ਦਾ, ਅਵਾਰਾ ਕੁੱਤਿਆਂ ਦਾ ਤੇ ਆਮ ਆਦਮੀ ਪਾਰਟੀ ਦਾ ਦਾਖਲਾ ਸਾਡੇ ਪਿੰਡਾਂ 'ਚ ਬੰਦ ਹੈ। ਸਾਡੀ ਐਮਐਲਏ ਆ ਮਾਣੂਕੇ ਆ ਕੇ ਦਿਖਾਵੇ। ਜਿਹੜੇ ਇਹਨਾਂ ਨੇ ਅਖਬਾਰਾਂ 'ਚ ਜਿੰਨਾਂ ਦਾ ਦਿੱਤਾ, ਉਹਨਾਂ ਦੇ ਨਾਂ ਤੇ ਇੱਥੇ ਦਿੱਤਾ ਵੀ ਸੌ ਏਕੜ ਜ਼ਮੀਨ ਦਿੱਤੀ ਆ, ਉਹ ਬੰਦਾ ਤਾਂ ਲੱਭ ਕੇ ਲਿਆਓ, ਔਰ ਬੰਦਾ ਤਾਂ ਆਇਡੈਂਟੀਫਾਈ ਕਰਾਓ ਨਾ ਮੂਹਰੇ। ਤੁਹਾਡੇ ਕੈਮਰੇ ਦੇ ਸਾਹਮਣੇ ਆ ਕੇ ਬੰਦਾ ਕਹਿ ਦੇਵੇ ਵੀ ਮੈਂ ਸੌ ਏਕੜ ਜ਼ਮੀਨ ਦਿੱਤੀ ਆ ਬਈ, ਦੱਸੇ ਤਾਂ ਸਹੀ ਨਾ। ਪੈਸਾ ਤੁਹਾਡੇ ਕੋਲੇ ਹੈ ਨਹੀਂ, ਤੁਸੀਂ ਕਰਜ਼ਾ ਚੱਕ ਚੱਕ ਕੇ ਤਨਖਾਹਾਂ ਦਿੰਦੇ ਹੋ। ਫਿਰ ਤੁਸੀਂ ਜਿਹੜਾ ਪੀ ਐਸ ਪੀ ਸੀ ਐਲ ਆ, ਤੁਹਾਡਾ ਬਿਜਲੀ ਬੋਰਡ ਆ, ਉਹ ਤੁਹਾਡਾ ਪ੍ਰਾਈਵੇਟ ਸਹਾਰੇ ਚੱਲ ਰਿਹਾ, ਪਨਬੱਸ ਤੁਹਾਡੀ ਪ੍ਰਾਈਵੇਟ ਸਹਾਰੇ ਚੱਲ ਰਹੀ ਹੈ, ਤੇ ਇਹਦੇ ਵਾਸਤੇ ਤੁਸੀਂ ਪੈਸਾ ਕਿੱਥੋਂ ਲਿਆਉਂਗੇ ਬਈ? ਲੁਧਿਆਣੇ ਹਲਕੇ ਦੀ ਪੈਲੀ ਆ, ਉਹਦੇ ਵਾਸਤੇ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਦੇਣਾ, ਕਿੰਨਾ ਰੁਪਈਆ ਬਣਦਾ ਉਹਦੇ ਬਾਰੇ ਹੀ ਦੱਸ ਦੇਵੇ ਵੀ ਤੁਹਾਡੀ ਪੈਲੀ ਵਾਸਤੇ ਜਿਹੜਾ ਤੁਹਾਨੂੰ ਪਹਿਲੀ ਕਿਸ਼ਤ ਦੇਣੀ ਆ ਪਹਿਲੇ ਮਹੀਨੇ ਦੀ, ਉਹ ਕਿੱਥੋਂ ਲੈ ਕੇ ਆ ਰਿਹਾ, ਦੱਸੇ ਤਾਂ ਸਹੀ। ਪੈਸਾ ਇਹਦੇ ਕੋਲ ਹੈਗਾ ਵੀ ਇਹ ਜਿਹੜੇ ਤਿੰਨ ਚਾਰ ਉਥੋਂ ਦੇ ਜ਼ਮਾਨਤੀ ਆ, ਕੇਜਰੀਵਾਲ ਜੁੰਡਲੀ ਆਈ ਆ, ਸਸੋਦੀਆ ਆਇਆ, ਸਤਿੰਦਰ ਜੈਨ ਆਇਆ, ਜੇ ਤੁਸੀਂ ਐਡਾ ਮਾਡਲ ਉੱਥੇ ਫਿੱਟ ਕਰਕੇ ਦਿੱਤਾ ਜੀ, ਤੁਹਾਨੂੰ ਦਿੱਲੀ ਦੇ ਲੋਕਾਂ ਨੇ ਕਾਹਤੋਂ ਭਜਾਇਆ? ਇਹ ਦਿੱਲੀ ਨਹੀਂ ਹੈ, ਇਹ ਪੰਜਾਬ ਹੈ। ਜੇ ਅਸੀਂ ਦਰਾ ਖੈਬਰ ਬੰਦ ਕਰ ਸਕਦੇ ਹਾਂ, ਇਹਦਾ ਦਿੱਲੀੋਂ ਆਉਣਾ ਵੀ ਬੰਦ ਕਰ ਸਕਦੇ ਹਾਂ। ਜੇ ਐਡੀ ਸਕੀਮ ਆ, ਇੱਥੇ ਆ ਜੇ, ਡੀਸੀ ਆਫਿਸ ਮੂਹਰੇ ਆ ਜੇ, ਲੁਧਿਆਣੇ ਆ ਕੇ ਗੱਲ ਕਰੇ ਸਾਡੇ ਨਾਲ, ਆਹਮੋ ਸਾਹਮਣੇ ਗੱਲ ਕਰਕੇ ਦੱਸ ਦੇਵੇ ਸਾਨੂੰ, ਅਸੀਂ ਇਹਨੂੰ ਦੱਸ ਦਿਆਂਗੇ ਵੀ ਕੀ ਸਕੀਮ ਆ ਇਹ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਲਗਾਤਾਰ Land Pooling Policy ਦੀਆਂ ਚੰਗੀਆਂ ਗੱਲਾਂ ਗਿਣਾ ਰਹੀ ਹੈ, ਕਹਿੰਦੇ ਕਿ ਪਾਲਿਸੀ ਬਹੁਤ ਵਧੀਆ ਤੇ ਲੋਕਾਂ ਨੂੰ ਇਹ ਪਸੰਦ ਆ ਰਹੀ ਹੈ, ਪਰ ਜਿਨ੍ਹਾਂ ਲੋਕਾਂ ਦੀਆਂ ਜ਼ਮੀਨਾਂ ਇਸ ਐਕਟ ਦੇ ਵਿੱਚ ਆਈਆਂ ਨੇ ਉਹਨਾਂ ਲੋਕਾਂ ਦਾ ਕੀ ਕਹਿਣਾ, ਤੁਹਾਨੂੰ ਉਹ ਸੁਣਾਉਣੇ ਆ। ਉਹਨਾਂ ਪਿੰਡਾਂ ਦੇ ਲੋਕ ਸਾਡੇ ਨਾਲ ਮੌਜੂਦ ਨੇ। ਸਭ ਤੋਂ ਪਹਿਲਾਂ ਬਾਬਾ ਜੀ, ਕਿਹੜਾ ਪਿੰਡ ਹੈ ਜੀ ਆਪਣਾ?
ਮੈਂ ਜੀ ਪਰਿਵਾਰ ਸਿੰਘ, ਪਿੰਡ ਮਲਕ ਤੋਂ ਪੀੜਤ ਕਿਸਾਨ ਆ। ਜਗਰਾਉਂ ਏਰੀਏ ਸਾਡੇ ਚਾਰ ਪਿੰਡਾਂ ਦੀ ਜ਼ਮੀਨ ਆਉਂਦੀ ਹੈ ਇਹਦੇ 'ਚ।
ਤੇ ਲੈਂਡ ਪੂਲਿੰਗ ਸਕੀਮ ਤਹਿਤ ਜਿਹੜਾ ਇਹ ਕੰਮ ਕਰਨ ਜਾ ਰਹੇ ਆ, ਇਹ ਪੰਜਾਬ ਸਰਕਾਰ ਦਾ ਲੋਕ ਮਾਰੂ, ਕਿਸਾਨ ਮਾਰੂ, ਮਜ਼ਦੂਰ ਮਾਰੂ ਇਹ ਜਿਹੜਾ ਫੈਸਲਾ ਹੈ। ਕੱਲ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਉੱਥੇ ਧੂਰੀ ਜਾ ਕੇ ਇਹਦੇ ਫਾਇਦੇ ਗਿਣਾਏ ਹੈ। ਤੁਸੀਂ ਆਪਦੇ ਆਪ ਹੀ ਦੇਖੋ, ਇੱਕ ਬੰਦੇ ਤੋਂ ਇੱਕ ਕਿੱਲਾ ਲੈ ਲੈਣਾ, ਉਹਦੇ ਚੋਂ ਕਹਿੰਦੇ ਦੋ ਕਨਾਲਾਂ ਤੈਨੂੰ ਅਸੀਂ ਦੇ ਦੇਣੀ ਹੈ। ਇਹ ਕੋਈ ਇਹ ਕਿਤੇ ਪਾਲਿਸੀ ਦੇਖੀ ਹੈ ਕਿਤੇ ਕਿ ਇੱਕ ਬੰਦੇ ਤੋਂ ਇੱਕ ਏਕੜ ਲੈ ਕੇ ਤੁਸੀਂ ਪੌਣਾ ਕਿੱਲਾ ਆਪਦੇ ਅੰਡਰ ਕਰ ਰਹੇ ਹੋ, ਦੂਜਾ ਉਹਨੂੰ ਦੇ ਰਹੇ ਹੋ, ਫਿਰ ਤੁਸੀਂ ਉਹਦੇ ਵਾਸਤੇ ਉਹਦੇ ਤੋਂ ਤੁਸੀਂ ਜਿਹੜੇ ਡਿਵੈਲਪਿੰਗ ਚਾਰਜ ਲੈਣੇ ਆ ਉਹ ਕਿੱਥੋਂ ਦੇਵੇਗਾ? ਫਿਰ ਤੁਸੀਂ ਹੁਣ ਕਹਿੰਦੇ ਹੋ ਅਸੀਂ ਤੁਹਾਨੂੰ ਪੰਜਾਹ ਹਜ਼ਾਰ ਦੇਵਾਂਗੇ, ਅਸੀਂ ਤੁਹਾਨੂੰ ਸੱਤਰ ਹਜ਼ਾਰ ਦੇਵਾਂਗੇ। ਤੁਸੀਂ ਸਾਨੂੰ ਕਿਉਂ ਦਿੰਦੇ ਹੋ? ਛੇੜਦੇ ਕਾਹਤੋਂ ਆ? ਜੇ ਮੈਂ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ ਵੀ ਜੇ ਐਡੀ ਇਹ ਸਕੀਮ ਚੰਗੀ ਆ ਤੇ ਮੁੱਖ ਮੰਤਰੀ ਆਪਦੇ ਪਿੰਡ ਤੋਂ ਸ਼ੁਰੂ ਕਰ ਦੇਣ। ਪਹਿਲਾਂ ਸਤੌਜ ਪਿੰਡ ਨੂੰ ਅਰਬਨ ਸਟੇਟ ਬਣਾ ਲੈਣ ਉਹ, ਨਾਲੇ ਇਹਨਾਂ ਨੂੰ ਪਤਾ ਲੱਗ ਜੂਗਾ ਵੀ ਜੁੱਤੀਆਂ ਕਿੱਥੋਂ ਪੈਣੀਆਂ ਸ਼ੁਰੂ ਹੁੰਦੀਆਂ। ਆਹ ਜਿਹੜਾ ਆਗਾਜ਼ ਤੁਸੀਂ ਦੇਖਦੇ ਹੋ, ਜਿਹੜਾ ਰੋਹ ਆ ਲੋਕਾਂ ਦਾ, ਜਿਹੜਾ ਅਕਾਲੀ ਦਲ ਦੇ, ਫਿਰ ਅਸੀਂ ਉਹਨਾਂ ਦੇ ਖੇਮੇ 'ਚ ਮੁੜ ਕੇ ਆਏ ਆ। ਇਹ ਆਉਣ ਵਾਲੇ ਸਮੇਂ 'ਚ ਇਹ ਸਰਕਾਰ ਦੀਆਂ ਧੱਜੀਆਂ ਉਡਾ ਦੇਗਾ। ਇਹ ਕੋਈ ਮਾੜੀ ਮੋਟੀ ਗੱਲ ਨਹੀਂ ਆ। ਜਿਹੜਾ ਲੋਕ ਰੋਹ ਆ, ਅਸੀਂ ਤਾਂ ਜਿਉਂਦੇ ਮਾਰੇ ਜਾਵਾਂਗੇ। ਇਹ ਕਹਿੰਦੇ ਅਸੀਂ ਰੁਜ਼ਗਾਰ ਦੇਣਾ, ਕਿਹੜਾ ਰੁਜ਼ਗਾਰ ਦੇ ਰਹੇ ਹੋ? ਸਾਡੀ ਜਿਹੜੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜ਼ਮੀਨ ਹੈ, ਉਹਦੇ ਨਾਲ ਵੀਹ ਹਜ਼ਾਰ ਫੈਮਿਲੀ ਜਿਹੜੀ ਆ ਇਫੈਕਟ ਹੁੰਦੀ ਹੈ। ਅਸੀਂ ਕਿਸਾਨੀ ਆਪਦੀ ਕਰਦੇ ਹਾਂ, ਅਸੀਂ ਉਹਦੇ ਨਾਲ ਮਜ਼ਦੂਰਾਂ ਨੂੰ ਰੋਜੀ ਰੋਟੀ ਦਿੰਦੇ ਹਾਂ, ਅਸੀਂ ਲੋੜਵੰਦਾਂ ਨੂੰ ਵੀ ਅੰਨ ਦਿੰਦੇ ਹਾਂ, ਇਹਨਾਂ ਦੇ ਪੂਲ ਭੰਡਾਰ ਦੇ ਵਿੱਚ ਅਸੀਂ ਪਾਉਂਦੇ ਹਾਂ। ਉਹਦੇ ਬਾਵਜੂਦ ਵੀ ਇਹ ਜਿਹੜੇ ਦਿੱਲੀ ਦੇ ਧਾੜਵੀ ਆਏ ਆ, ਜਿਹੜੇ ਉੱਥੋਂ ਭਗੌੜੇ ਨੇ, ਉਹ ਆ ਕੇ ਇੱਥੇ ਸਾਡਾ ਕਰਦੇ ਆ। ਮੈਂ ਕਹਿੰਦਾ ਵੀ ਲੋਕਾਂ ਨੂੰ ਇਹ ਗੱਲ ਮੰਗ ਕਰਨੀ ਚਾਹੀਦੀ ਆ ਵੀ ਇਹ ਜਿਹੜੇ ਤਿੰਨ ਚਾਰ ਉਥੋਂ ਦੇ ਜ਼ਮਾਨਤੀ ਆ, ਕੇਜਰੀਵਾਲ ਜੁੰਡਲੀ ਆਈ ਆ, ਸਸੋਦੀਆ ਆਇਆ, ਸਤਿੰਦਰ ਜੈਨ ਆਇਆ, ਜੇ ਤੁਸੀਂ ਐਡਾ ਮਾਡਲ ਉੱਥੇ ਫਿੱਟ ਕਰਕੇ ਦਿੱਤਾ ਸੀ, ਤੁਹਾਨੂੰ ਦਿੱਲੀ ਦੇ ਲੋਕਾਂ ਨੇ ਕਾਹਤੋਂ ਭਜਾਇਆ? ਹੁਣ ਤੁਸੀਂ ਪੰਜਾਬ ਨੂੰ ਆ ਗਏ ਹੋ, ਇਹਨਾਂ ਨੂੰ ਇਹ ਨਹੀਂ ਪਤਾ ਇਹ ਪੰਜਾਬ ਦੇ ਲੋਕ ਆ, ਜੇ ਦਿੱਲੀ ਮਾਰ ਸਕਦੇ ਆ ਤਾਂ ਤੁਹਾਨੂੰ ਅਸੀਂ ਲੈਣਾ ਕੋਈ ਔਖਾ ਨਹੀਂ। ਅਸੀਂ ਦੇਖਦੇ ਆਂ ਵੀ ਤੁਸੀਂ ਕੀ ਕਰਦੇ ਹੋ।
ਬਾਪੂ ਜੀ, ਇੱਕ ਹੋਰ ਆ, ਜਿਹੜੀ ਸਰਕਾਰ ਹੈ, ਮੁੱਖ ਮੰਤਰੀ, ਮੰਤਰੀ ਕਹਿੰਦੇ ਆ ਕਿ ਲੋਕਾਂ ਨੂੰ ਪਸੰਦ ਆ ਰਹੀ ਹੈ ਸਾਡੀ ਸਕੀਮ ਹੈ ਜਿਹੜੀ, ਖੁਸ਼ੀ ਖੁਸ਼ੀ ਜ਼ਮੀਨ ਸਾਨੂੰ ਦੇ ਰਹੇ ਨੇ।
ਦੇਖੋ ਜੀ, ਜਿਹੜੇ ਤੁਸੀਂ ਮੈਨੂੰ ਪੈਸੇ ਦਿਓ ਮੈਂ ਬਦਲ ਜਾਣਾ। ਜਿਹੜੇ ਪੇਡ ਲੋਕ ਨੇ, ਜਿਹੜੇ ਇਹਨਾਂ ਨੇ ਅਖਬਾਰਾਂ 'ਚ ਜਿੰਨਾਂ ਦਾ ਦਿੱਤਾ, ਉਹਨਾਂ ਦੇ ਨਾਂ ਤੇ ਇੱਥੇ ਦਿੱਤਾ ਵੀ ਸੌ ਏਕੜ ਜ਼ਮੀਨ ਦਿੱਤੀ ਆ, ਉਹ ਬੰਦਾ ਤਾਂ ਲੱਭ ਕੇ ਲਿਆਓ, ਔਰ ਬੰਦਾ ਤਾਂ ਆਇਡੈਂਟੀਫਾਈ ਕਰਾਓ ਨਾ ਮੂਹਰੇ। ਤੁਹਾਡੇ ਕੈਮਰੇ ਦੇ ਸਾਹਮਣੇ ਆ ਕੇ ਬੰਦਾ ਕਹਿ ਦੇਵੇ ਵੀ ਮੈਂ ਸੌ ਏਕੜ ਜ਼ਮੀਨ ਦਿੱਤੀ ਆ ਬਾਈ, ਦੱਸੇ ਤਾਂ ਸਹੀ ਨਾ। ਹਿਡਨ ਲੋਕ ਲਿਆ ਲਿਆ ਕੇ ਤੁਸੀਂ ਕਰੀ ਜਾਂਦੇ ਹੋ, ਪੇਡ ਲੋਕ ਲਿਆ ਲਿਆ ਕੇ ਕਰੀ ਜਾਂਦੇ ਹੋ। ਹੁਣ ਤੁਹਾਡੇ ਯੂਟਿਊਬਰ ਆ ਜਿਹੜੇ, ਉਹਨਾਂ ਨੂੰ ਭਰਮਾ ਰਹੇ ਆ, ਤੀਹ ਸਕਿੰਟ ਦੀ ਤੁਹਾਡੀ ਵੀਡੀਓ ਪਿੱਛੇ ਤੁਹਾਨੂੰ ਦੋ ਦੋ ਲੱਖ ਦੀ ਆਫਰ ਦੇ ਰਹੇ ਆ। ਜੇ ਐਡੀ ਸਕੀਮ ਹੈ, ਸਕੀਮ ਤੁਸੀਂ ਡਿਵੈਲਪ ਕਰੋ, ਆਓ ਤਾਂ ਸਹੀ। ਪਹਿਲਾਂ ਲੋਕਾਂ ਨਾਲ ਤੁਸੀਂ ਡਿਬੇਟ ਕੀਤੀ ਹੈ, ਜੇ ਤਾਂ ਤੁਸੀਂ ਲੋਕਾਂ ਨਾਲ ਡਿਬੇਟ ਕੀਤੀ ਸੀ ਵੀ ਅਸੀਂ ਆਹ ਪਾਲਿਸੀ ਲੈ ਕੇ ਆਉਨੇ ਆ, ਫੇਰ ਤਾਂ ਆਪਾਂ ਮੰਨਦੇ ਆ। ਤੁਸੀਂ ਤਾਂ ਬੁੱਕਲ 'ਚ ਗੁੜ ਭੰਨਿਆ, ਇਹਦਾ ਖਮਿਆਜਾ ਇਹਨਾਂ ਨੂੰ ਭੁਗਤਣਾ ਪੈਣਾ। ਭਗਵੰਤ ਮਾਨ ਆਪਦਾ ਹਲਕਾ ਤਾਂ ਭੁੱਲ ਜਾਏ, ਇਹ ਦਿੱਲੀ ਤੋਂ ਵੀ ਕਿਤੇ ਦੀ ਕਿਤੇ ਪਰੇ ਮਾਰਨਾ ਲੋਕਾਂ ਨੇ ਚੱਕ ਕੇ।
ਉਹ ਮੁੱਖ ਮੰਤਰੀ ਦਾ ਇਹ ਵੀ ਕਹਿਣਾ ਕਿ ਅਸੀਂ ਧੱਕੇ ਨਾਲ ਨਹੀਂ ਲੈ ਰਹੇ, ਜਿਹਨੇ ਦੇਣੀ ਹੈ ਸਾਨੂੰ ਦੇ ਦਿਓ, ਨਹੀਂ ਨਹੀਂ ਨਾ ਦਿਓ।
ਦੇਖੋ ਜੀ, ਉਹਦਾ ਕਹਿਣਾ ਹੀ ਆ, ਝੂਠੇ ਬੰਦੇ ਦਾ ਕੀ ਹੁੰਦਾ, ਉਹਦਾ ਕੰਮ ਹੁੰਦਾ ਲੋਕਾਂ ਨੂੰ ਐਂਟਰਟੇਨਮੈਂਟ ਦੇਣਾ। ਅਸੀਂ ਇਹਦੇ ਤੇ ਵਿਸ਼ਵਾਸ ਕਰਿਆ ਲੋਕਾਂ ਨੇ ਵੀ ਇਹ ਬੰਦਾ ਵਧੀਆ ਕੈਸਟਾਂ ਰਾਹੀਂ ਲੋਕਾਂ ਨੂੰ ਸੁਨੇਹਾ ਦਿੰਦਾ ਸੀ, ਹਾਂਜੀ, ਸਮਾਜ ਦੇ ਵਿੱਚ ਚੇਤਨਾ ਲੈ ਕੇ ਆਉਂਦਾ ਸੀ। ਅਸੀਂ ਲੋਕਾਂ ਨੇ ਇਹਦੇ ਤੇ ਇਤਬਾਰ ਕਰਿਆ। ਇਹ ਬੰਦੇ ਨੇ ਕੀ ਕਰਿਆ? ਸਾਡੇ ਗਲਾਵੇਂ ਨੂੰ ਹੱਥ ਪਾ ਲਿਆ, ਸਾਡੀ ਮਾਂ ਨੂੰ ਹੱਥ ਪਾ ਲਿਆ ਜ਼ਮੀਨ ਨੂੰ। ਜੇ ਇਦਾਂ ਕਰਨਗੇ ਤਾਂ ਕੋਈ ਵੱਡੀ ਗੱਲ ਨਹੀਂ ਹੁੰਦੀ। ਲੋਕ ਰੋਹ ਦੇ ਅੱਗੇ ਲੋਕ ਰੋਹ ਦੇ ਅੱਗੇ ਕੋਈ ਗੱਲ ਨਹੀਂ ਖੜਦੀ, ਇਹਨਾਂ ਨੇ ਵੀ ਨਹੀਂ ਖੜਨਾ। ਅਸੀਂ ਇਹਨਾਂ ਨੂੰ ਜਵਾਬ ਦੇਵਾਂਗੇ। ਆ ਕੇ ਡਿਬੇਟ ਓਪਨ ਕਰਨ, ਤੁਹਾਡੇ ਚੈਨਲਾਂ ਨਾਲ ਹੀ ਆ ਕੇ ਕਰਨ, ਆਪਦੇ ਕਮਰਿਆਂ ਦੇ ਵਿੱਚ ਵੜ ਕੇ ਤਾਂ ਦੱਸਣਾ ਵੀ ਬਹੁਤ ਸਕੀਮ ਇਹ ਵਧੀਆ ਆ। ਤੂੰ ਆ, ਮੈਂ ਇਹ ਗੱਲ ਕਹਿਣਾ ਵੀ ਤੂੰ ਸਤੌਜ ਪਿੰਡ ਦੀ ਜ਼ਮੀਨ ਲੈ ਸਾਰੀ, ਪਹਿਲਾਂ ਲੋਕਾਂ ਨੂੰ ਐਗਜ਼ਾਮਪਲ ਬਣ ਕੇ ਦਿਖਾ ਵੀ ਮੈਂ ਆਪਦੇ ਪਿੰਡ ਤੋਂ ਇੱਕ ਮਾਡਲ ਪਿੰਡ ਸ਼ੁਰੂ ਕਰ ਰਿਹਾ, ਵੀ ਦੇਖੋ ਕਿੰਨੀ ਚੰਗੀ ਸਕੀਮ ਹੈ। ਜੇ ਇਹਨੂੰ
ਉਹਨਾਂ ਦਾ ਉਹਨਾਂ ਦਾ ਇਹ ਵੀ ਕਹਿਣਾ ਕਿ ਜਿਹੜੇ ਲੋਕ ਹੈ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਤੁਹਾਨੂੰ ਗੁੰਮਰਾਹ ਕੀਤਾ ਕਿਸੇ ਨੇ?
ਸਾਨੂੰ ਕੌਣ ਗੁੰਮਰਾਹ ਕਰ ਦੇਗਾ? ਇਹ ਹਾਇਰ ਸੈਕੰਡਰੀ ਪਾਸ ਬੰਦਾ ਹੈ, ਅਸੀਂ ਬੀਏ ਐਮਏ ਬੰਦੇ ਆ ਪਾਸ ਹੈ, ਤੇਤੀ ਤੇਤੀ ਸਾਲ ਦੀ ਸਾਡੀ ਸਰਵਿਸ ਹੈ ਸਰਕਾਰੀ। ਅਸੀਂ ਅਨਪੜ੍ਹ ਲੋਕ ਆ ਕਿਤੇ? ਇਹ ਸਾਡੇ ਨਾਲ ਬਹਿ ਕੇ ਤਾਂ ਕਿਤੇ ਗੱਲ ਤਾਂ ਕਰਨ। ਇਹ ਲੋਕ ਕਿਉਂ ਭੱਜੇ ਫਿਰਦੇ ਆ ਫਿਰ? ਜੇ ਐਡੀ ਸਕੀਮ ਆ, ਇੱਥੇ ਆ ਜੇ, ਡੀਸੀ ਆਫਿਸ ਮੂਹਰੇ ਆ ਜੇ, ਲੁਧਿਆਣੇ ਆ ਕੇ ਗੱਲ ਕਰੇ ਸਾਡੇ ਨਾਲ, ਆਮੋ ਸਾਹਮਣੇ ਗੱਲ ਕਰਕੇ ਦੱਸ ਦੇਵੇ ਸਾਨੂੰ, ਅਸੀਂ ਇਹਨੂੰ ਦੱਸ ਦਿਆਂਗੇ ਵੀ ਕੀ ਸਕੀਮ ਹੈ ਇਹ। ਪੈਸਾ ਤੁਹਾਡੇ ਕੋਲੇ ਹੈ ਨਹੀਂ, ਤੁਸੀਂ ਕਰਜ਼ਾ ਚੱਕ ਚੱਕ ਕੇ ਤਨਖਾਹਾਂ ਦਿੰਦੇ ਹੋ, ਹਾਂਜੀ। ਫਿਰ ਤੁਸੀਂ ਜਿਹੜਾ ਪੀਐਸਪੀਸੀਐਲ ਆ, ਤੁਹਾਡਾ ਬਿਜਲੀ ਬੋਰਡ ਆ, ਉਹ ਤੁਹਾਡਾ ਪ੍ਰਾਈਵੇਟ ਸਹਾਰੇ ਚੱਲ ਰਿਹਾ, ਪਨਬੱਸ ਤੁਹਾਡੀ ਪ੍ਰਾਈਵੇਟ ਸਹਾਰੇ ਚੱਲ ਰਹੀ ਹੈ, ਤੇ ਇਹਦੇ ਵਾਸਤੇ ਤੁਸੀਂ ਪੈਸਾ ਕਿੱਥੋਂ ਲਿਆਉਂਗੇ ਬਈ?
ਤੁਹਾਡੇ
ਮਸਲਾ ਇਹ ਹੈ ਮਸਲਾ ਇਹ ਆ ਵੀ ਇਹਨਾਂ ਨੇ ਇਹਨਾਂ ਨੂੰ ਲੋਕਾਂ ਦੀ ਲੈ ਲੈ ਕੇ ਕੋਲੋਨਾਈਜ਼ਰਾਂ ਨੂੰ ਦੇ ਦੇਣੀ ਆ, ਉਹਨਾਂ ਤੋਂ ਇਹਨਾਂ ਨੇ ਐਡਵਾਂਸ ਲੈ ਜਾਣੀ ਆ ਇੱਕ ਕਿਸ਼ਤ, ਉਹਦੇ ਨਾਲ ਇਹ ਇਲੈਕਸ਼ਨਾਂ ਲੜਨਗੇ। ਤੁਸੀਂ ਤੁਰੇ ਫਿਰੋ ਡੇਢ ਸਾਲ ਬਾਅਦ।
ਉਹਨਾਂ ਦਾ ਉਹਨਾਂ ਦਾ ਇਹ ਵੀ ਕਹਿਣਾ ਜਿਹੜੇ ਅਸੀਂ ਪਲਾਟ ਦੇਣੇ ਆ ਉਹਨਾਂ ਦੀ ਕੀਮਤ ਬਹੁਤ ਹੋਊਗੀ, ਕਹਿੰਦੇ ਕਿ ਹੁਣ ਤੱਕ
ਕੀਮਤ ਉਹਦੀ ਉਹਦੇ ਤੇ ਜੀ ਡਿਵੈਲਪਿੰਗ ਚਾਰਜ ਲੈਣਾ ਇਹਨਾਂ ਨੇ। ਤੁਸੀਂ ਉਹਨੂੰ ਪੜ੍ਹ ਕੇ ਤਾਂ ਦੇਖੋ ਪਾਲਿਸੀ ਨੂੰ, ਉਹਦੇ ਤੇ ਡਿਵੈਲਪਿੰਗ ਚਾਰਜ ਸਾਤੋਂ ਲੈਣਾ। ਸਾਡਾ ਹੀ ਸਾਡੀ ਜ਼ਮੀਨ ਚੋਂ ਸਾਨੂੰ ਪਲਾਟ ਦਿੱਤਾ, ਅਸੀਂ ਫਿਰ ਇਹਨਾਂ ਦੇ ਮਗਰ ਫਿਰਾਂਗੇ। ਇਹ ਕਹਿੰਦੇ ਇੱਕੀ ਦਿਨ ਬਾਅਦ ਕੰਟੈਂਟ ਦੇਵਾਂਗੇ। ਜਿਹੜੇ ਪਹਿਲਾਂ ਇੱਧਰ ਕੰਟੈਂਟ ਹੋਏ ਹੋਏ ਆ, ਉਹ ਤਾਂ ਇਹਨਾਂ ਦੇ ਬਾਰਾਂ ਬਾਰਾਂ ਸਾਲ ਹੋ ਗਏ, ਉਹ ਤਾਂ ਦਿੱਤੇ ਨਹੀਂ। ਫਿਰ ਪੈਸਾ ਇਹ ਕਿੱਥੋਂ ਲੈ ਕੇ ਆਉਣਗੇ? ਸਾਨੂੰ ਇੰਨਾ ਹੀ ਮੁੱਖ ਮੰਤਰੀ ਦੱਸ ਦੇਵੇ ਵੀ ਜਿਹੜਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜਗਰਾਉਂ ਦੀ ਲੁਧਿਆਣੇ ਹਲਕੇ ਦੀ ਪੈਲੀ ਆ, ਉਹਦੇ ਵਾਸਤੇ ਪੰਜਾਹ ਹਜ਼ਾਰ ਰੁਪਈਆ ਇਹਨਾਂ ਨੇ ਦੇਣਾ, ਕਿੰਨਾ ਰੁਪਈਆ ਬਣਦਾ ਉਹਦੇ ਬਾਰੇ ਹੀ ਦੱਸ ਦੇਵੇ ਵੀ ਤੁਹਾਡੀ ਪੈਲੀ ਵਾਸਤੇ ਜਿਹੜਾ ਤੁਹਾਨੂੰ ਪਹਿਲੀ ਕਿਸ਼ਤ ਦੇਣੀ ਆ ਪਹਿਲੇ ਮਹੀਨੇ ਦੀ, ਉਹ ਕਿੱਥੋਂ ਲੈ ਕੇ ਆ ਰਿਹਾ, ਦੱਸੇ ਤਾਂ ਸਹੀ।
ਤੁਹਾਡੇ ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਆਈ ਹੈ ਜਿਹਦੇ ਵਿੱਚ?
ਪੈਸਾ ਇਹਦੇ ਕੋਲ ਹੈਗਾ? ਸਾਡੇ ਪਿੰਡ ਦਾ ਜੀ ਪੰਜ ਸੌ ਗਿਆਰਾਂ ਏਕੜ ਪੈਲੀ ਆ ਸਾਡੀ, ਚਾਰ ਚਾਰ ਪਿੰਡਾਂ ਦੀ ਜਗਰਾਉਂ ਹਲਕੇ ਦੀ।
ਬਿਲਕੁਲ ਉਪਜਾਊ ਪੈਲੀ ਆ, ਤਿੰਨ ਤਿੰਨ ਫਸਲਾਂ ਲੈਂਦੇ ਹਾਂ ਅਸੀਂ। ਅਸੀਂ ਉਹ ਉਹਨੂੰ ਉਹਦੇ ਚੋਂ ਪੌਲੀਆਂ ਪੱਟ ਕੇ, ਉਹਦੇ ਚੋਂ ਲੇਹਾ ਪੱਟ ਕੇ, ਉਹਦੇ ਚੋਂ ਕਾਹੀਆਂ ਪੱਟ ਪੱਟ ਕੇ ਅਸੀਂ ਉਹਨੂੰ ਆਬਾਦ ਕੀਤਾ। ਇਹਦਾ ਕੀ ਹੱਕ ਹੈ? ਇਹ ਮੁੱਖ ਮੰਤਰੀ ਬਣਿਆ, ਇਹ ਮਾਲਕ ਨਹੀਂ ਬਣਿਆ ਪੰਜਾਬ ਦਾ। ਇਹਦਾ ਕੀ ਹੱਕ ਹੈ? ਪੰਜ ਸਾਲ ਵਾਸਤੇ ਇਲੈਕਟ ਹੋ ਕੇ ਆਇਆ ਵੀ ਤੂੰ ਸਾਡਾ ਭਾਗ ਲਿਖਣ ਵਾਲਾ, ਤੂੰ ਕੌਣ ਹੋਣਾ ਸਾਡੀ ਕਿਸਮਤ ਲਿਖੇਗਾ? ਡੇਢ ਸਾਲ ਬਾਅਦ ਤੇਰੀ ਅਸੀਂ ਲਿਖਾਂਗੇ ਕਿਸਮਤ। ਜਿਵੇਂ ਤੈਨੂੰ ਲੈ ਕੇ ਆਏ ਸੀ, ਘੋੜੇ ਤੇ ਬਿਠਾ ਕੇ ਤੈਨੂੰ ਲੈ ਕੇ ਆਏ ਸੀ, ਤੇਰੇ ਫਰਲਾ ਲਾ ਕੇ ਤੈਨੂੰ ਗਧੇ ਤੇ ਬਿਠਾ ਕੇ ਕਾਲਾ ਮੂੰਹ ਕਰਕੇ ਭੇਜਾਂਗੇ। ਇਹ ਗਰੰਟੀ ਆ ਸਾਡੇ ਹਲਕੇ ਦੇ ਲੋਕਾਂ ਦੀ।
ਜੇਕਰ ਪਿੰਡਾਂ ਵਿੱਚ ਆਉਂਦੇ ਨੇ ਆਉਣ ਵਾਲੇ ਸਮੇਂ ਵਿੱਚ
ਮੈਂ ਕਹਿੰਦਾ ਜੀ ਅਸੀਂ ਅਵਾਰਾ ਡੰਗਰਾਂ ਦਾ, ਅਵਾਰਾ ਕੁੱਤਿਆਂ ਦਾ ਤੇ ਆਮ ਆਦਮੀ ਪਾਰਟੀ ਦਾ ਦਾਖਲਾ ਸਾਡੇ ਪਿੰਡਾਂ 'ਚ ਬੰਦ ਹੈ।
ਬੰਦ ਕਰਤਾ ਹੈ।
ਇਹਨਾਂ ਤਿੰਨਾਂ ਚੀਜ਼ਾਂ ਦਾ ਜਿਹੜੇ ਸਾਡਾ ਪੰਜਾਬ ਉਜਾੜਦੇ ਆ, ਇਹਨਾਂ ਲੋਕਾਂ ਦਾ ਉਜਾੜ ਸਾਡੇ ਪਿੰਡਾਂ ਦੇ ਵਿੱਚ ਦਾਖਲਾ ਬੰਦ ਹੈ। ਸਾਡੀ ਐਮ ਐਲ ਏ ਆ ਮਾਣੂਕੇ, ਆ ਕੇ ਦਿਖਾਵੇ। ਉਹਨੂੰ ਕਿਹਾ ਸੀਗਾ ਵੀ ਅੱਜ ਤੂੰ ਆ ਗਈਆਂ, ਸਾਡੀ ਧਰਮਸ਼ਾਲਾ ਤੱਕ ਪਹੁੰਚੀਆਂ, ਜੇ ਸਾਡਾ ਮਸਲਾ ਤੁਸੀਂ ਹੱਲ ਨਾ ਕੀਤਾ ਤੈਨੂੰ ਵੜਨ ਨਹੀਂ ਦੇਣਾ। ਸਾਡੇ ਹਲਕੇ 'ਚ ਆਮ ਆਦਮੀ ਪਾਰਟੀ ਦਾ ਕੋਈ ਐਮ ਐਲ ਏ, ਕੋਈ ਐਮ ਪੀ, ਕੋਈ ਬੰਦਾ ਨਹੀਂ ਆਏਗਾ, ਕੁੱਤੇ ਖਾਣੀ ਕਰਕੇ ਭੇਜਾਂਗੇ।
ਹੂੰ ਜਿਵੇਂ ਫਾਇਦੇ ਗਿਣਾ ਰਹੇ ਉੱਥੇ ਬੈਠੇ, ਕੀ ਲੱਗਦਾ ਪਿੰਡਾਂ ਵਿੱਚ ਆ ਕੇ ਗਿਣਾਉਣਗੇ ਤੁਹਾਨੂੰ ਫਾਇਦੇ ਗਿਣਾਉਣਗੇ?
ਫਾਇਦੇ ਜੀ ਦੇਖੋ, ਕਮਰੇ ਕਮਰੇ ਦੇ ਵਿੱਚ ਬੰਦਾ ਬੰਦਾ ਬੈਠਾ ਤਾਂ ਹਰੇਕ ਹੀ ਸ਼ੇਰ ਹੁੰਦਾ। ਪਾਲਿਸੀਆਂ ਲੋਕਾਂ ਨਾਲ ਸਹਿਯੋਗ ਕਰਕੇ ਲਈਆਂ ਜਾਂਦੀਆਂ, ਲੋਕਾਂ ਤੋਂ ਲੋਕਾਂ ਨਾਲ ਡਿਬੇਟ ਕੀਤੀ ਜਾਂਦੀ ਆ, ਲੋਕਾਂ ਦੇ ਵਿਊਜ਼ ਲਏ ਜਾਂਦੇ ਨੇ, ਫੇਰ ਜਾ ਕੇ ਗਾਂਹ ਕਿਤੇ ਪਾਲਿਸੀਆਂ ਅਡਾਪਟ ਹੁੰਦੀਆਂ। ਉਹ ਆ ਗਿਆ, ਉਹ ਘਰੇ ਨਹੀਂ ਵੜਦਾ ਜਾ ਕੇ। ਉਹ ਜਿਹੜਾ ਉੱਥੋਂ ਦਾ ਹਾਰਿਆ ਹੋਇਆ ਫਲਾਪ ਮੁੱਖ ਮੰਤਰੀ ਆ, ਉਹ ਆਪਣੇ ਆਪ ਨੂੰ ਸੀਏ ਆ, ਸਾਡੇ ਨਾਲ ਬੈਠੇ ਆ ਕੇ। ਇਹ ਦਿੱਲੀ ਨਹੀਂ ਹੈ, ਇਹ ਪੰਜਾਬ ਹੈ, ਇਹ ਪੰਜਾਬ ਹੈ। ਜੇ ਅਸੀਂ ਦਰਾ ਖੈਬਰ ਬੰਦ ਕਰ ਸਕਦੇ ਹਾਂ, ਇਹਦਾ ਦਿੱਲੀੋਂ ਆਉਣਾ ਵੀ ਬੰਦ ਕਰ ਸਕਦੇ ਹਾਂ। ਅਸੀਂ ਉਹ ਸਿੰਘ ਹੈ, ਅਸੀਂ ਉਹ ਵਾਰਸ ਹੈ ਉਹਨਾਂ ਦੇ। ਅਸੀਂ ਐਡੀ ਛੇਤੀ ਨਹੀਂ ਹੋਣ ਦਿੰਦੇ, ਬੇਫਿਕਰ ਰਹੋ।
ਜਿਵੇਂ ਲਗਾਤਾਰ ਲਾਲਚ ਦੇ ਰਹੇ ਆ ਕਿ ਪਹਿਲਾਂ ਤਾਂ ਇੰਨਾ ਮਹਿੰਗਾ ਪਲਾਟ ਆ, ਫਿਰ ਕਹਿੰਦੇ ਕਿ ਪੰਜਾਹ ਹਜ਼ਾਰ ਦੇਵਾਂਗੇ, ਲੱਖ ਰੁਪਏ ਦੇਵਾਂਗੇ, ਕਿ ਲੱਖ
ਸਾਡੇ ਕੋਲੇ ਆਪਦਾ ਮਕਾਨ ਬਣਿਆ ਹੋਇਆ, ਠੀਕ ਹੈ। ਅਸੀਂ ਉਹ ਉਹਦੇ 'ਚ ਸਾਡਾ ਦਿਮਾਗ ਖਰਾਬ ਹੋਇਆ ਵੀ ਅਸੀਂ ਕਰੋੜ ਰੁਪਈਆ ਲਾ ਕੇ ਉਹਨੂੰ ਉਹਦੇ 'ਚ ਫੇਰ ਪਾਵਾਂਗੇ, ਕੋਈ ਸਾਡੇ ਦਿੱਤੇ ਤੇ ਉਹਦੇ 'ਚ ਕੋਈ ਮਕਾਨ ਨਵਾਂ ਪਾਵਾਂਗੇ। ਸੋਚਣ ਵਾਲੀ ਗੱਲ ਆ, ਲੌਜਿਕ ਹੈ ਇਹ। ਇਹ ਐਵੇਂ ਇਹਨਾਂ ਨੇ ਲਿਫਾਫੇਬਾਜ਼ੀ ਬਣਾ ਕੇ ਧਰ ਲਈ ਆ। ਇਹਨਾਂ ਨੂੰ ਐਕਚੁਅਲੀ ਆਪ ਨੂੰ ਨਹੀਂ ਪਤਾ ਵੀ ਅਸੀਂ ਕੀ ਕਰਦੇ ਆ।
ਜਿਵੇਂ ਹੁਣ ਤਾਂ ਫਾਇਦੇ ਗਿਣਾ ਰਿਹਾ, ਕਿ ਜੇਕਰ ਆਉਣ ਵਾਲੇ ਸਮੇਂ ਵਿੱਚ ਧੱਕੇ ਨਾਲ ਲੈਣਗੇ ਜ਼ਮੀਨਾਂ ਫਿਰ ਨਹੀਂ ਦੇਣਗੇ?
ਉਹਨਾਂ ਦੇ ਧੱਕੇ ਨਾਲ ਦੇਖੋ, ਇਹ ਧੱਕਾ ਕਰਨਗੇ, ਅਸੀਂ ਵੀ ਧੱਕਾ ਕਰਾਂਗੇ। ਦੇਖੋ ਜਿਹੜੇ ਸਾਡੇ ਪੁਲਿਸ ਅਫਸਰ ਆ, ਜਿਹੜੇ ਜਿੰਨੇ ਵੀ ਆ ਸਾਡੇ ਭਰਾ ਨੇ। ਜੇ ਤਾਂ ਦੇਖੋ ਅਸੀਂ ਇਹ ਗੱਲ ਕਹਿੰਦੇ ਆ ਵੀ ਇੱਕ ਗੁਰੂ ਸਾਹਿਬ ਦਾ ਹੁਕਮ ਹੈ ਵੀ ਜਿਹੜਾ ਸ਼ਰਨ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਜੇ ਉਹ ਇਦਾਂ ਕਰਨਗੇ ਫਿਰ ਅਸੀਂ ਵੀ ਉਵੇਂ ਕਰਾਂਗੇ।
ਇੱਕ ਅੱਧੇ ਨੂੰ ਤਾਂ ਛੱਡਦੇ ਨਹੀਂ, ਇੱਕ ਇੱਕ ਕਰਕੇ ਲੈ ਲਿਆ, ਦੇਖੋ ਕਿੱਥੇ ਜਾਣਾ। ਲੇਕਿਨ ਉਹਦੇ 'ਚ ਪੰਜਾਬ ਦਾ ਹੀ ਨਾਸ ਵੱਜਣਾ, ਇਹਨਾਂ ਲੋਕਾਂ ਦਾ ਕੁਛ ਨਹੀਂ ਜਾਣਾ। ਇਹਨਾਂ ਨੂੰ ਇਹ ਸੋਚਣਾ ਚਾਹੀਦਾ। ਦੇਖੋ, ਲੋਕ ਕਹਿੰਦੇ ਸੀ ਵੀ ਇਹ ਸ਼ਰਾਬੀ ਬੰਦਾ ਹੈ, ਲੋਕ ਕਹਿੰਦੇ ਸੀ ਵੀ ਇਹ, ਦੇਖੋ ਉਹ ਪ੍ਰੂਫ ਹੋ ਰਿਹਾ ਹੈ। ਜਿਹੜੇ ਬੰਦੇ ਨੂੰ ਇਦਾਂ ਨਹੀਂ ਪਤਾ ਵੀ ਮੈਂ ਚੰਗੇ ਭਲੇ ਸਿਆਣੇ ਬਿਆਣੇ ਬੰਦੇ ਆ। ਹੁਣ ਤੁਸੀਂ ਦੇਖੋ, ਅਸੀਂ ਸਾਡੀ ਸੌਣੀ ਦੀ ਫਸਲ ਆਈ, ਅਸੀਂ ਮੱਕੀ ਦੇ ਨਾਲ ਤੇ ਅਸੀਂ ਮੂੰਗੀ ਦੇ ਨਾਲ ਮੰਡੀਆਂ ਭਰਤੀਆਂ। ਅਸੀਂ ਅਨਾਜ ਇੰਨਾ ਹਜੇ ਵੀ ਪੈਦਾ ਕਰਕੇ, ਬੇਵਕੂਫ ਬੰਦਾ ਹੋਊਗਾ ਜਿਹੜਾ ਬੰਦਾ ਕਹੂਗਾ ਵੀ ਇਹਨਾਂ ਨੂੰ ਮੈਂ ਹਟਾ ਦਿਆਂ ਤੇ ਉੱਥੇ ਮਹਿਲ ਉਸਾਰ ਦਿਆਂ। ਇੱਕ ਗੱਲ ਹੋਰ ਤੁਹਾਡੇ ਮੀਡੀਆ ਜਰੀਏ ਮੈਂ ਕਹਿਣਾ ਚਾਹੁੰਦਾ ਇਹਨਾਂ ਨੂੰ, ਸਾਡੇ ਜਗਰਾਉਂ ਹਲਕੇ ਦੇ ਵਿੱਚ ਇਹਨਾਂ ਨੇ ਅਰਬਨ ਸਟੇਟ ਵਸਾਉਣਾ। ਜਗਰਾਉਂ ਹਲਕੇ ਦੇ ਵਿੱਚੋਂ ਸਾਨੂੰ ਪੰਜਾਹ ਬੰਦੇ ਲਿਆ ਦੇਣ ਜਿਹੜੇ ਉੱਥੇ ਲੋਕ ਰਹਿੰਦੇ ਆ, ਜਿਹੜੇ ਕਹਿੰਦੇ ਆ ਬਈ ਸਾਡਾ ਅਸੀਂ ਰਿਹਾਇਸ਼ੀ ਪਲਾਟ ਲੈਣਾ ਚਾਹੁੰਦੇ ਆ, ਪੰਜਾਹ ਬੰਦੇ ਕੱਢ ਦੇਣ। ਸਾਡੇ ਕੋਲੇ ਇੱਕ ਸੌ ਦਸ ਕਿੱਲੇ ਦੀ ਉੱਥੇ ਸ਼ੂਗਰ ਮਿੱਲ ਪਈ ਆ, ਇੱਕ ਸੌ ਦਸ ਕਿੱਲੇ ਦੀ ਸ਼ੂਗਰ ਮਿੱਲ ਆ, ਪੰਦਰਾਂ ਸਾਲ ਹੋ ਗਏ ਗਲਾਡਾ ਗਮਾਡਾ ਨੇ ਉਹ ਕਲੋਨੀ ਕੱਟੀ ਆ, ਹਾਲੇ ਤੱਕ ਉਹਦੇ 'ਚ ਪੰਜ ਘਰ ਪਏ ਆ। ਸੋ ਪੰਦਰਾਂ ਸੋਲਾਂ ਸਾਲਾਂ ਬਾਅਦ ਉਹਦੇ 'ਚ ਪੰਜ ਘਰ ਪਏ ਆ ਹਜੇ। ਉਹਨਾਂ ਦੇ ਵਿੱਚੋਂ ਤਿੰਨ ਬੰਦੇ ਛੱਡ ਕੇ ਭੱਜ ਗਏ ਕਿਉਂਕਿ ਉੱਥੇ ਚੋਰੀ ਹੁੰਦੀ ਹੈ। ਦੋ ਘਰ ਰਹਿ ਰਹੇ ਆ, ਉਹ ਕਹਿੰਦੇ ਸਾਡਾ ਬਕਾ ਦਿਓ, ਅਸੀਂ ਭੱਜਾਂਗੇ। ਇੱਕ ਸੌ ਦਸ ਕਿੱਲੇ ਪਈ ਆ। ਜੇ ਜਗਰਾਉਂ ਦੇ ਲੋਕਾਂ ਨੇ ਲੈਣੀ ਵੀ ਹੈ ਤਾਂ ਉਹਦੇ ਵਾਸਤੇ ਮੰਗ ਲੈਣ ਲੋਕਾਂ ਤੋਂ ਵੀ, ਉਹਨਾਂ ਦੇ ਲੈ ਲੈਣ ਵੀ ਜਿਹੜਾ ਬੰਦਾ ਲੈਣਾ ਚਾਹੁੰਦਾ ਉੱਥੇ ਦੇਣ ਪਲਾਟ ਉਹਨਾਂ ਨੂੰ। ਸਾਡੀ ਫਸਲ ਕਾਹਤੋਂ ਖਰਾਬ ਕਰਦੇ ਆ? ਸਾਡੀ ਇੱਕ ਹੋਰ ਦੇਖੋ, ਜਿਹੜੀ ਇਹਨਾਂ ਨੇ ਸਾਡੇ ਵਾਸਤੇ ਉੱਥੇ ਅਕਵਾਇਰ ਕਰਨ ਜਾ ਰਹੇ ਆ, ਉਹਦੇ ਨੋਟੀਫਿਕੇਸ਼ਨ ਜਾਰੀ ਕੀਤੇ ਆ, ਉਹ ਤਾਂ ਹਾਈਵੇ ਤੋਂ ਹਟ ਕੇ ਆ, ਉਹ ਹਾਈਵੇ ਤੋਂ ਸੌ ਮੀਟਰ ਦੂਰ ਤੇ ਆ। ਉਹਨੂੰ ਕਰਨ ਫਿਰ ਇਹ ਜਾਣ। ਐਕਚੁਅਲੀ ਕੀ ਆ, ਜਿਹੜਾ ਇਹਨਾਂ ਨੂੰ ਉਂਗਲ ਲੱਗੀ ਹੋਈ ਆ, ਉਹ ਤਿੰਨ ਚਾਰ ਜਿਹੜੇ ਭਗੌੜੇ ਆ ਉੱਥੇ। ਮੈਂ ਤਾਂ ਪੰਜਾਬ ਦੇ ਲੋਕਾਂ ਨੂੰ ਵੀ ਤੁਹਾਡੇ ਜ਼ਰੀਏ ਕਹਿਣਾ ਚਾਹੁੰਦਾ ਬਈ ਉਹਨਾਂ ਲੋਕਾਂ ਦੀ ਵਾਪਸੀ ਵਾਸਤੇ ਸਾਨੂੰ ਸਿਰ ਤੋੜ ਯਤਨ ਕਰਨੇ ਚਾਹੀਦੇ ਆ। ਠੀਕ ਹੈ, ਉਹ ਕਨਵੀਨਰ ਆ ਆਪ ਦਾ, ਲੇਕਿਨ ਉਹਦਾ ਕੀ ਹੱਕ ਆ ਬਈ ਸਾਡੇ ਪੰਜਾਬ ਦੇ ਵਿੱਚ ਆ ਕੇ ਸਾਡੀ ਸਰਕਾਰ ਦੇ ਵਿੱਚ ਇੰਟਰਫੇਅਰ ਕਰੇ?
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਮਿਹਰਬਾਨੀ।
ਤਾਂ ਗੱਲਬਾਤ ਕੀਤੀ, ਇਹ ਉਹ ਕਿਸਾਨ ਹੈ ਜਿਨ੍ਹਾਂ ਨੂੰ ਸਰਕਾਰ ਕਹਿ ਰਹੀ ਹੈ ਕਿ ਕਿਸਾਨ ਖੁਸ਼ੀ-ਖੁਸ਼ੀ ਜ਼ਮੀਨ ਦੇ ਰਹੇ ਨੇ, ਪਰ ਅਸਲ ਹਕੀਕਤ ਕੀ ਹੈ ਉਹ ਤੁਹਾਨੂੰ ਦਿਖਾਈ ਹੈ ਕਿ ਕਿਸਾਨ ਕਹਿੰਦੇ ਸਾਡੇ ਪਿੰਡਾਂ ਵਿੱਚ ਵੜ ਨਾ ਜਾਇਓ। ਹੋਰ ਵੀ ਗੱਲਬਾਤ ਕਰਾਂਗੇ, ਦਿਖਾਉਣੇ ਆ ਕਿਸਾਨਾਂ ਦੀ ਜ਼ੁਬਾਨੀ ਕਿ ਕੀ ਉਹ ਚਾਹੁੰਦੇ ਨੇ, ਕੀ ਉਹ ਸਰਕਾਰ ਨੂੰ ਜ਼ਮੀਨ ਦੇਣਗੇ ਜਾਂ ਨਹੀਂ।